Welcome my new vlog. Hello everyone, welcome back to our new vlog, guys. Welcome ਤੁਹਾਡਾ ਮੇਰੇ ਚੈਨਲ ਤੇ। ਤੇ ਗਾਇਜ਼, ਜੋ ਰੋਬਿਨ ਨੂੰ ਪ੍ਰਾਈਜ਼ ਮਿਲਿਆ, ਸੋ ਮੈਂ ਤੁਹਾਨੂੰ ਦਿਖਾਨੀ ਆ, ਮੰਦਰੋਂ ਪ੍ਰਾਈਜ਼ ਲੈ ਕੇ ਆਇਆ ਉਹ ਬੈਸਟ ਬੈਟਸਮੈਨ ਦਾ। ਤੇ ਮੈਂ ਤੁਹਾਨੂੰ ਦਿਖਾਨੀ ਆ ਹੁਣੇ ਵੀਡੀਓ। ਅਸੀਂ ਅੰਦਰ ਹੀ ਐਂਟਰ ਹੀ ਹੋਏ ਆ ਤੇ ਤੁਹਾਨੂੰ ਸਭ ਤੋਂ ਪਹਿਲੇ ਵੀਡੀਓ ਦਿਖਾਨੀ ਆ। ਰੋਬਿਨ ਸਾਨੂੰ ਦਿਖਾਣ ਲੱਗਾ ਕੀ ਕੀ ਉਹਨੂੰ ਪ੍ਰਾਈਜ਼ ਮਿਲੇ ਨੇ, ਸਾਡੇ ਮਹਾਰਾਜ ਜੀ ਨੇ ਦਿੱਤੇ ਨੇ ਜੋ। ਆ ਜਾਓ।
ਬੈਗ।
ਆਹੋ, ਅਟੈਚੀ ਹੈ।
ਲੋ ਜੀ ਗਾਇਸ, ਦੇਖੋ ਰੋਬਿਨ ਨੂੰ ਜੋ ਗਿਫਟ ਮਿਲਿਆ, ਮਹਾਰਾਜ ਜੀ ਨੇ ਦਿੱਤਾ। ਇੱਕ ਆਹ ਬੈਟ, ਆਹ ਬੈਟ ਮਿਲਿਆ ਇਹਨੂੰ।
ਟੀ-ਸ਼ਰਟ ਮਿਲੀ ਹੈ।
ਬੈਸਟ ਬੈਟਸਮੈਨ। ਇੱਕ ਆਹ ਟੀ-ਸ਼ਰਟ ਮਿਲੀ, ਦੇਖੋ, ਇੱਕ ਆਹ ਲਗੇਜ ਬੈਗ।
ਓਏ, ਰੁਕ, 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 ਰੁਕ। ਕੋਕੋ ਵੀਰਾ ਲਿਖਿਆ।
ਹੈਂ?
ਕੋਕੋ ਵੀਰਾ ਲਿਖਿਆ? ਨਹੀਂ, ਨਹੀਂ।
ਨਹੀਂ, ਨਹੀਂ, ਇੱਕ ਮਿੰਟ ਛੱਡੀ।
ਇਧਰੋਂ ਦੀ।
ਇਧਰੋਂ ਪਾੜ, ਹਾਂ।
ਚੱਲ ਖੁੱਲ ਗਿਆ, ਇਧਰੋਂ ਦੀ ਪਾੜ ਦੇ ਬਸ। ਓਏ, ਓਏ, ਅਟੈਚੀ ਨਹੀਂ ਹੈ, ਬੈਗ ਆ।
ਟੈਚੀ ਹੈ।
ਹਾਂ, ਵੱਡਾ ਅਟੈਚੀ ਹੈ।
ਵੱਡਾ ਅਟੈਚੀ ਹੈ।
ਵਾਹ ਵਾਹ!
ਇਹ ਤਾਂ ਗਗਨ ਜੀ ਦੀ ਵਰਗੀ ਹੈ, VIP।
ਲੈ ਵੀ ਰੋਬਿਨ।
ਸਹੀ ਹੈ।
ਚਲੋ ਜੀ, ਹੁਣ ਟੂਰ ਕੱਢੀਏ। ਟੈਚੀ ਮਿਲ ਗਿਆ, ਹੁਣ ਟੂਰ ਕੱਢੀਏ। ਗਾਇਸ, ਟੂਰ ਦਾ ਵੇਟ ਕਰਿਓ ਹੁਣ। VIP ਵਧੀਆ ਵਾਲਾ। ਦੇਖੋ, ਵਾਹ।
ਸਹੀ ਹੈ।
ਹਾਂ, ਵਧੀਆ। ਕੰਗ੍ਰੈਚੁਲੇਸ਼ਨ।
ਓਏ, ਲੌਕ ਵਾਲੀ ਆ।
ਲੌਕ ਵਾਲੀ ਆ।
ਐ ਫੜੀ, ਹੱਥ 'ਚ ਫੜ। ਵਾਹ ਵਾਹ ਜੀ ਵਾਹ, ਆ ਮਿਲੇ ਰੋਬਿਨ ਨੂੰ ਗਿਫਟ। ਵਾਹ, well done Robin, well done.
ਉਹ ਵੀ ਨਾਲੇ ਲੌਕ ਵਾਲੀ ਮਿਲੀ।
ਬਹੁਤ ਵਧੀਆ।
ਲੌਕ ਲਾ ਦੇ।
ਹਾਂ, ਦੇਖੋ।
ਟੈਚੀ ਨਾਲ ਬੈਟ।
ਹਾਂ।
ਦਿਖਾ, ਲੌਕ ਵਾਲੀ ਆ।
ਵਾਹ।
ਅੱਛਾ, ਲੌਕ ਹੀ ਆਏਗਾ।
ਲੌਕ ਲਾਵਾਂਗੇ ਕੋਈ।
ਲੈ, ਠੀਕ ਆ, ਵਧੀਆ ਵਾ ਬਿੱਲੋ।
ਬਟਨ ਕਿਉਂ ਦਬਾਤਾ?
ਚਲੋ।
ਭਾਈ, ਲੌਕ ਲੱਗ ਜੂਗਾ।
ਘੈਂਟ ਆ।
ਹੈ ਨਾ, ਸਹੀ ਹੈ ਨਾ?
ਵਧੀਆ ਬੈਟ ਹਨਾ।
ਲੌਕਿੰਗ ਕਰਾਂਗੇ ਹੁਣ।
ਇਹਨੂੰ ਛੱਡ। ਆ ਸਾਡੇ ਕੋਕੋ ਵੀਰਾ ਜੀ। ਆ ਕੱਲ
ਰੋਹਨ ਦਾ ਮੈਡਲ।
ਆ ਟੀ-ਸ਼ਰਟ ਹਨਾ।
ਤੇ ਆ ਮੈਡਲ, ਆ ਟੀ-ਸ਼ਰਟ।
ਅੱਛਾ, ਮੈਡਲ ਵੀ, ਵਾਹ।
ਸੈਕਿੰਡ ਆਇਆ ਦਾ। ਖੋਲ ਕੇ ਦੇਖਦੇ ਹਾਂ।
ਕੁਛ ਤਾਂ ਆਇਆ। ਛੋਟਾ ਜਿਹਾ ਟੀ-ਸ਼ਰਟ ਦਾ ਘੈਂਟ ਆ ਜੀ।
और साथ में मिली है ये कैप।
ਹਾਂ, ਲੈ, ਨਾਲ ਮਿਲੀ ਕੈਪ।
हाँ।
ਵਾਹ, ਓਏ ਹੋਏ।
Best fielder.
ਹਾਂ।
ਇੱਧਰ ਤੂੰ ਵੀ ਪਾ।
ਆਲਵੇਜ਼।
ਇੱਧਰ ਵੀ।
ਓਏ ਵਾਹ, ਕੰਗ੍ਰੈਚੁਲੇਸ਼ਨ ਰੋਹਨ। ਰੋਹਨ ਵੀ ਫਸਟ ਆਇਆ ਹੈ।
ਇਧਰ, ਇਧਰ।
ਚਲ, ਸਾਈਜ਼ ਵੀ।
ਵਾਹ ਬਈ ਵਾਹ।
ਦੋਨੇ।
ਐਕਸਲ ਵੀ ਹੈ।
ਆ ਦੇ। ਦੋਨੇ ਸੇਮ ਆ।
ਸੇਮ ਆ, ਸੇਮ।
ਚਾਚੂ ਪਤੇ।
ਆਪਾਂ ਦੋਵੇਂ ਸੇਮ ਪਾ।
ਵਾਹ ਜੀ ਵਾਹ।
ਜਿੰਨਾ ਵੀ ਪਾਉਣਾ ਮੈਨੂੰ, ਜਿੰਨੀਆਂ ਵੀ ਟਿਊਸ਼ਨਾਂ ਮੈਂ
ਪ੍ਰਾਈਜ਼ ਲੈ ਕੇ ਆਏ ਬਈ, ਬਹੁਤ ਵਧੀਆ।
ਸਾਰੀਆਂ ਟਿਊਸ਼ਨਾਂ।
ਮਹਾਰਾਜ ਜੀ ਨੇ ਪ੍ਰਾਈਜ਼ ਦਿੱਤੇ, ਵਾਹ ਜੀ, ਬਹੁਤ ਵਧੀਆ ਜੀ, ਬਹੁਤ ਵਧੀਆ।
ਮੰਮਾ, ਕੱਲ ਟਿਊਸ਼ਨ।
ਹਾਂਜੀ, ਤੁਸੀਂ ਜੀ?
ਦੇਖੋ, ਮੈਨੂੰ ਮਿਲੀ ਕੈਪ। ਮੇਰੇ ਘਰ ਵਾਲੇ ਨੂੰ ਮਿਲੀ, ਮੈਨੂੰ ਮਿਲੀ, ਇੱਕੋ ਗੱਲ ਆ।
ਮੰਮਾ, ਕੱਲ ਟਿਊਸ਼ਨ ਦੀ
ਬੱਲਾ ਘੈਂਟ ਆ।
ਇਹਦੀ ਉਹ ਕਰਾ ਲਾਂਗੇ ਟੇਪਿੰਗ।
ਟੇਪਿੰਗ ਨਹੀਂ, ਥ੍ਰੈਡ ਕਰਾ ਲਈ ਨੀਚੋਂ।
ਕੱਲ ਛੁੱਟੀ ਹੈ।
ਬੱਲਾ ਵਧੀਆ ਵਾ।
ਸੰਡੇ ਹੀ ਹੈ।
ਇਹਦੇ ਨਾਲ ਹੀ ਹੋਣਾ।
ਗਾਇਸ, ਖਲਾਰਾ ਬਹੁਤ ਪਿਆ ਹੋਇਆ ਕਿਉਂਕਿ ਅਸੀਂ ਨਾ ਮੈਰਿਜ ਤੇ ਗਏ ਸੀ ਤੇ ਐਦਾਂ ਹੀ ਖਲਾਰਾ ਛੱਡ ਕੇ ਉਵੇਂ ਹੀ ਚਲੇ ਗਏ ਗਾਇਸ ਮੈਰਿਜ ਤੇ। ਤੇ ਹੁਣ ਸਵੇਰੇ ਹੀ ਸਾਂਭਾਂਗੇ ਕਿਉਂਕਿ ਜਦੋਂ ਵੀ ਕਿਤੇ ਜਾਣਾ ਹੁੰਦਾ, ਤੁਹਾਨੂੰ ਪਤਾ ਹੀ ਹੈ, ਖਲਾਰਾ ਅੰਨੇ ਵਾਹ ਐ ਛੱਡ ਕੇ ਜਾਈਦਾ ਵਾ ਸਾਰਾ। ਰੈਕ ਅੰਦਰ ਕੀਤਾ ਕੱਪੜਿਆਂ ਵਾਲਾ। ਦੇਖੋ, ਬਾਹਰ ਸਕੂਟਰੀਆਂ, ਮੋਟਰਸਾਈਕਲ ਆਏ ਨੇ, ਤਿੰਨ ਗੱਡੀਆਂ ਸਾਡੀਆਂ ਬਾਹਰ ਖੜੀਆਂ ਕੀਤੀਆਂ ਨੇ।
ਉਹ ਤਾਂ 3000 ਤੋਂ ਉੱਪਰ ਦਾ ਬੈਟ ਹੈ।
3000 ਤੋਂ ਉੱਤੇ ਦਾ।
ਹਾਂ, ਇਹ
ਬੈਟ ਵਧੀਆ।
ਕਸ਼ਮੀਰੀ ਫਸਟ।
ਮੈਂ ਤਾਂ ਕਿਹਾ ਸੀ।
ਹਾਂ।
ਮੈਂ ਕਿਹਾ ਭਤੀਜੇ ਨੂੰ ਆਈਫੋਨ 18 Pro ਦੇ ਦਿੰਦੇ।
ਸਹੀ ਗੱਲ ਆ।
ਚਾਚੇ ਨੂੰ 18 ਹੀ ਦੇ ਦਿੰਦੇ ਬਹੁਤ।
ਸਹੀ ਗੱਲ ਆ, ਮੈਂ ਵੀ ਇਹੀ ਸਮਝਿਆ।
17 ਦੇ ਦਿੰਦੇ।
ਮੈਂ ਵੀ
17 Pro ਭਤੀਜੇ ਨੂੰ, 17 ਕੱਲਾ ਚਾਚੇ ਨੂੰ।
ਪਹਿਲੇ ਮੇਰੇ ਦਿਮਾਗ 'ਚ ਹੈਗਾ ਸੀ, ਮੈਂ ਕਿਹਾ ਸ਼ਾਇਦ ਕੀ ਪਤਾ ਫੋਨ ਦੇ ਦੇਣ।
ਹਾਂ, ਮੇਰੇ ਵੀ ਦਿਮਾਗ 'ਚ ਸੀ।
ਹਾਂ, ਕਿਉਂਕਿ ਪਿਛਲੇ ਸਾਲ ਫੋਨ ਵੀ ਦਿੱਤੇ ਸੀ ਨਾ, ਫੋਨ ਦਿੱਤਾ ਸੀ ਮੇਰੇ ਖਿਆਲ।
ਇਹ ਬੱਲਾ ਘੈਂਟ ਆ।
ਹਾਂ।
ਬਹੁਤ ਸੋਹਣਾ ਬੱਲਾ ਇਹਦਾ, ਘੈਂਟ ਇਧਰ।
ਕਿਹੜਾ ਫੋਨ ਦਿੱਤਾ ਸੀ?
ਮੈਡਲ ਵੀ ਗਾਇਸ, ਬੱਲੇ ਬੱਲੇ, ਤਿੰਨ ਤਿੰਨ ਪ੍ਰਾਈਜ਼ ਮਿਲੇ ਤਿੰਨਾਂ ਜਣਿਆਂ ਨੂੰ।
ਖੇਡਾਂਗੇ।
ਮਜ਼ਾ ਆ ਗਿਆ, ਮਜ਼ਾ।
ਬੈਸਟ ਵਿਕਟ।
ਮਜ਼ਾ।
ਮੰਮੀ ਕਹਿੰਦੇ ਹੁੰਦੇ ਸੀ, ਤੁਸੀਂ ਜਾਂਦੇ ਨਹੀਂ ਮੰਦਰ, ਕੁਛ ਕਰਦੇ ਨਹੀਂ, ਲੋਕਾਂ ਦੇ ਬੱਚੇ ਇੰਨੇ ਇੰਨੇ ਇਨਾਮ ਲਿਆਂਦੇ ਆ।
ਬਾਲ ਮਿਲੀ।
ਇੱਕੋ ਵਾਰੀ ਗਏ ਤੇ ਇਕੱਠੇ ਸਾਰੇ ਘਰੇ ਲੈ ਕੇ ਆਏ।
ਸਹੀ ਗੱਲ ਆ।
ਪਾਪਾ ਦਾ ਪਰ ਮੈਡਲ ਲੈ ਗਿਆ।
ਕੋਈ ਨੀ।
ਇਹ
ਪੁੱਤਰ ਨੂੰ ਮਿਲ ਗਿਆ, ਪਿਓ ਨੂੰ ਮਿਲ ਗਿਆ, ਸੇਮ ਆ।
ਹਾਂ।
ਠੀਕ ਹੈ।
ਚਲੋ ਕੋਈ ਗੱਲ ਨਹੀਂ।
ਇਧਰੋਂ ਵੀ ਤਾਰੋ ਨਾ, ਇਧਰੋਂ ਸਾਈਡ ਤੋਂ ਵੀ ਨਿਕਲ ਰਿਹਾ ਸੀ।
ਰਹਿਣ ਦੇ, ਰਹਿਣ ਦੇ।
ਇੱਕ ਮਿੰਟ ਬੇਟਾ, ਇੱਕ ਮਿੰਟ, ਸਟਿੱਕਰ ਹੈ ਨਾ।
ਅੱਜ ਦਾ ਵਲੌਗ ਪ੍ਰਾਈਜ਼ਾਂ ਦੇ ਹੈ। ਇਹ ਗਾਇਜ਼, ਵਲੌਗ ਤੁਹਾਨੂੰ ਪਰਸੋਂ ਦੇਖਣ ਨੂੰ ਮਿਲੇਗਾ।
ਹਾਂ, ਛੋਟਾ ਜਿਹਾ।
ਛੋਟਾ ਜਿਹਾ ਵਲੌਗ, ਨਹੀਂ ਤਾਂ ਮੇਰਾ ਨਾ ਲੰਬਾ ਹੋ ਜਾਣਾ ਸੀ ਮੈਰਿਜ ਵਾਲਾ ਵਲੌਗ।
ਕੋਕਾ ਬੁਰਾ ਸੀਗਾ ਵੀ ਨਹੀਂ ਆਪਣੇ ਕੋਲ, ਆ ਗਿਆ।
ਆ ਗਿਆ।
ਬੋਲ ਨਹੀਂ ਹੈਗੀ ਇਸ ਟਾਈਮ ਬੋਲ।
अच्छा है ना?
नन्नू, ये देख, भैया को इतना बड़ा बैग मिला है। देख।
ये कैसे दबता है? ये कैसे ऊपर?
ऐसे ऐसे होता है, ऐसे।
ये देख, नया न्यू बैग मिला भैया को। वाओ।
दबा।
कितना सुंदर है ना, कितना सॉलिड है ये, कितना कंपनी वाला है, कंपनी का। ओए वाह।
ये तुम्हारे वाले से बड़ा है।
हाँ, भैया का बैग, ओ बड़ा सुंदर है, ਬੜਾ ਸੁੰਦਰ। ਓਏ ਹੋਏ, ਮਧਾਣੋ ਜੀ ਰੇੜੀ ਫਿਰ, ਇਹ ਆਪਣਾ ਬੈਗ ਨਹੀਂ ਸੀ ਛੱਡਦੀ, ਹੁਣ ਇਹਨੂੰ ਰੇੜੀ ਫਿਰਨਾ ਇਹਨੇ।
ਮੇਰੇ ਕੱਪੜੇ ਹੋਣੇ ਚਾਹੀਦੇ ਆ ਹੁਣ ਤੋਂ।
ਹਾਂ ਹਾਂ, ਇਹਦੇ ਵਿੱਚ ਤੇਰੇ ਹੀ ਕੱਪੜੇ ਪਾਉਂਗੀ, ਨਾਲ ਮੈਂ ਆਪਣੇ ਪਾਉਂਗੀ, ਫਿਰ ਆਪਾਂ ਘੁੰਮਣ ਜਾਵਾਂਗੇ।
ਲਓ ਜੀ ਗਾਇਜ਼, ਕੰਗ੍ਰੈਚੁਲੇਸ਼ਨ ਨਿੱਕੇ ਜੇ ਵਿਜੇਤੇ, ਨਿੱਕੇ ਜੇ ਵਿਜੇਤੇ, ਨਿੱਕੇ ਜੇ ਆਏ ਨਹੀਂ। ਲਓ ਜੀ ਗਾਇਜ਼, ਹੁਣ ਆਪਾਂ ਇਸ ਛੋਟੇ ਜਿਹੇ ਵਲੋਗ the and ਕਰਦੇ ਆਂ ਤੇ ਹੋਪ ਕਰਦੇ ਆਂ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਏਗੀ। ਅੱਜ ਦਿਲ ਨੂੰ ਬਹੁਤ ਜ਼ਿਆਦਾ ਖੁਸ਼ੀ ਮਿਲੀ ਹੈ ਕਿ ਰੋਬਿਨ ਬੈਸਟ ਬੈਟਸਮੈਨ ਦਾ ਅਵਾਰਡ ਲੈ ਕੇ ਆਇਆ ਮੰਦਰੋਂ। ਇਹਨਾਂ ਨੂੰ ਪ੍ਰਾਈਜ਼ ਮਿਲੇ ਨੇ ਤਿੰਨਾਂ ਨੂੰ ਤੇ ਬਹੁਤ ਖੁਸ਼ੀ ਮਿਲੀ ਹੈ। ਬੈਟ ਬੜਾ ਸੋਹਣਾ ਰੋਬਿਨ ਦਾ ਤੇ ਇੱਕ ਲਗੇਜ ਮਿਲਿਆ ਬਹੁਤ ਹੀ ਵਧੀਆ ਵੱਡਾ। ਚਲੋ ਸਾਨੂੰ ਕੰਮ ਆਏਗਾ, ਹੁਣ ਟ੍ਰਿਪ ਕੱਢਾਂਗੇ। ਤੇ ਇੱਕ ਬੈਗ ਦੀ ਲੋੜ ਸੀ ਸਾਨੂੰ, ਵੱਡੇ ਟੈਚੀ ਦੀ ਲੋੜ ਸੀ, ਉਹ ਸਾਨੂੰ ਮਹਾਰਾਜ ਜੀ ਨੇ ਦੇਤਾ। ਵੈਸੇ ਲੈਣਾ ਸੀ ਅਸੀਂ ਤੇ ਚਲੋ ਹੁਣ ਮਹਾਰਾਜ ਜੀ ਨੇ ਦੇਤਾ ਸਾਨੂੰ ਤੇ ਬਹੁਤ ਵਧੀਆ ਲੱਗਿਆ ਪ੍ਰਾਈਜ਼ ਲੈ ਕੇ, ਬਹੁਤ ਹੀ ਜ਼ਿਆਦਾ ਮਜ਼ਾ ਆਇਆ। ਤੇ ਹੋਪ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਏਗੀ। ਤੇ ਹੁਣ ਆਪਾਂ ਇਹ ਛੋਟੇ ਜਿਹੇ ਵਲੋਗ the and ਕਰਦੇ ਹਾਂ ਤੇ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰਨਾ ਹੁਣ ਤੁਹਾਡਾ ਕੰਮ ਹੈ। ਹੁਣ ਮਿਲਦੇ ਹਾਂ ਕੱਲ ਇੱਕ ਨਵੀਂ ਜੀ ਵਧੀਆ ਜੀ ਪਿਆਰੀ ਜੀ ਵੀਡੀਓ ਲੈ ਕੇ। Bye guys, take care, good night, bye.